ਦਰਸ਼ਕੋ, ਅਸੀਂ ਮੌਜੂਦ ਹਾਂ ਤਹਿਸੀਲ ਅਜਨਾਲਾ ਦੇ ਪਿੰਡ ਖਤਰਾਏ ਕਲਾਂ, ਜਿੱਥੇ ਕਿ ਕਰੀਬ ਚਾਲੀ ਸਾਲ ਤੋਂ ਕਿਸਾਨੀ ਅੰਦੋਲਨ, ਕਿਸਾਨੀ ਹੱਕਾਂ, ਕਿਸਾਨਾਂ ਦੀਆਂ ਮੰਗਾਂ ਕਰਕੇ ਕਿਸਾਨਾਂ ਮਜ਼ਦੂਰਾਂ ਦੀ ਲੜਾਈ ਲੜ ਰਹੇ ਧਨਵੰਤ ਸਿੰਘ ਖਤਰਾਏ ਕਲਾਂ, ਜੋ ਕਿ ਜ਼ਿ- ਪਹਿਲਾਂ ਜ਼ਿਲ੍ਹਾ ਪ੍ਰਧਾਨ ਰਹੇ ਨੇ ਕਿਰਤੀ ਕਿਸਾਨ ਯੂਨੀਅਨ ਪੰਜਾਬ ਦੇ, ਹੁਣ ਸੂਬਾ ਜਨਰਲ ਸਕੱਤਰ ਨੇ, ਉਹਨਾਂ ਨਾਲ ਗੱਲਬਾਤ ਕਰਨ ਲੱਗੇ ਹਾਂ ਅਸੀਂ, ਕਿਉਂਕਿ ਅਸੀਂ ਜਦੋਂ ਉਹਨਾਂ ਦੇ ਘਰ ਪੁੱਜੇ ਤੇ ਆ ਕੇ ਵੇਖਿਆ ਕਿ ਇੱਕ ਆਮ ਸਧਾਰਨ ਕਿਸਾਨਾਂ ਵਾਂਗੂ, ਕਿਉਂਕਿ ਬੜੀਆਂ ਵੱਖ-ਵੱਖ ਲੀਡਰ ਵੇਖੀਦੇ ਆ, ਸਾਰਾ ਕੁਝ ਵੇਖੀਦਾ, ਕਿਸਾਨ ਵੀ ਆਗੂ ਵੀ ਵੇਖੀਦੇ ਆ, ਬੜੇ ਬੜੇ ਪ੍ਰਾਪਰਟੀਆਂ ਨੇ, ਬੜੇ ਬੜੇ ਉਹਨਾਂ ਨੇ ਕਾਰੋਬਾਰ ਕੀਤੇ ਨੇ, ਕਿ ਇਹਨਾਂ ਨੂੰ ਵੇਖਿਆ ਕਿ ਮੈਂ ਸਧਾਰਨ ਮੱਧ ਵਰਗੀ ਪਰਿਵਾਰ ਆ, ਚਾਲੀ ਸਾਲ ਤੋਂ ਇੰਨਾ ਸੰਘਰਸ਼ ਕਰ ਰਹੇ ਨੇ।
ਮਜ਼ਦੂਰਾਂ
ਤੇ ਪ੍ਰਧਾਨ ਜੀ, ਕੀ ਗੱਲ, ਬੜੇ ਬੜੇ ਆਗੂ ਵੇਖੇ ਨੇ, ਬੜੇ ਬੜੇ ਕਾਰੋਬਾਰ, ਬੜੀਆਂ ਪ੍ਰਾਪਰਟੀਆਂ, ਬੜਾ ਕੁਝ, ਕੀ ਗੱਲ ਤੁਸੀਂ ਕਿਉਂ ਐਡੀ ਕਿਹੜੀ ਇਮਾਨਦਾਰੀ ਪੱਲੇ ਬੰਨ੍ਹ ਲਈ ਤੁਸੀਂ?
ਮੈਂ ਮੈਂ ਕਾਮਰੇਡ ਅ, ਬਲਦੇਵ ਮਾਨ, ਸਰਬਜੀਤ ਭਿੱਟੇਵੱਡ, ਜਗਤਾਰ ਮਹਿਲਾ ਵਾਲਾ ਆਦਿ ਸਾਥੀ ਜਿਹੜੇ ਆ, ਜੈਮਲ ਪੱਡਾ, ਗਿਆਨ ਸੰਘਾ, ਇਹਨਾਂ ਦੇ ਨਾਲ ਲੰਮੇ ਸਮੇਂ ਤੋਂ ਅ, ਪਹਿਲਾਂ ਨੌਜਵਾਨ ਸਭਾ 'ਚ ਸੰਨ ਅਠੱਤਰ ਤੋਂ, ਉਸ ਤੋਂ ਬਾਅਦ ਫਿਰ ਅ, ਕਿਸਾਨੀ ਲਹਿਰ ਚੱਲੀ। ਪਹਿਲਾਂ ਕਿਰਤੀ ਕਿਸਾਨ ਸਭਾ ਹੁੰਦੀ ਸੀ, ਫਿਰ ਅਸੀਂ ਜਦੋਂ ਬਿੱਲ ਬਾਈਕਾਟ ਦਾ ਘੋਲ ਚੜਿਆ ਚੱਲਿਆ ਚੁਰਾਸੀ, ਇਕਿਆਸੀ, ਬਿਆਸੀ 'ਚ, ਉਹਦੇ 'ਚ ਫਿਰ ਕਿਰਤੀ ਕਿਸਾਨ ਯੂਨੀਅਨ। ਲਗਾਤਾਰ ਪੜ੍ਹਾਈ ਛੱਡ ਕੇ ਫਿਰ ਇਸੇ ਲਹਿਰ ਦੇ ਵਿੱਚ ਪਏ ਹਾਂ, ਤੋਂ ਘਰ ਵੱਲ ਧਿਆਨ ਨਹੀਂ ਦਿੱਤਾ ਗਿਆ। ਮੈਂ ਇਮਾਨਦਾਰੀ ਨਾਲ ਕੰਮ ਕਰ ਰਿਹਾ ਹੁਣ ਵੀ, ਪਹਿਲਾਂ ਵੀ। ਮੈਂ ਸੰਯੁਕਤ ਮੋਰਚੇ ਵਿੱਚ ਵੀ ਇੱਕ ਪੈਸੇ ਦਾ ਰਵਾਦਾਰ ਨਹੀਂ, ਜੋ ਤਿਲ ਫੁੱਲ ਆਇਆ ਲੋਕਾਂ ਵੱਲੋਂ ਉਹ ਲੋਕਾਂ ਲਈ ਹੀ ਜਿਹੜਾ ਉਹ ਲਾਉਂਦਾ ਰਿਹਾ, ਤੇ ਇਸ ਕਰਕੇ ਘਰ ਦੀ ਜਿਹੜੀ ਹਾਲਾਤ ਹੈ ਉਹ ਮੇਰੀ ਬਦ ਤੋਂ ਬਦਤਰ ਹੋਈ ਹੈ। ਮੈਂ ਵੀ ਚਾਹੁੰਦਾ ਤਾਂ ਗੱਫੇ ਛਕ ਸਕਦਾ ਵੀ ਮੇਰੀ ਇਮਾਨਦਾਰੀ ਆ, ਮੇਰੀ ਜ਼ਮੀਰ ਇਜਾਜ਼ਤ ਨਹੀਂ ਦਿੰਦੀ ਕਿ ਮੈਂ ਕਿਸੇ ਦਾ ਕੰਮ ਕਰਾ ਕੇ ਉਹਦੇ ਚੋਂ ਠੱਗੀ ਮਾਰਾਂ ਤੇ ਆਪਣੇ ਘਰ ਨੂੰ ਸਵਾਰਾਂ, ਆਪਣਾ ਪਰਿਵਾਰ ਚਲਾਵਾਂ। ਮੈਂ ਇਮਾਨਦਾਰੀ ਨਾਲ ਹੁਣ ਤੱਕ ਜਿਹੜਾ ਉਹ ਅ, ਪਾਰਟੀ ਜਥੇਬੰਦੀ 'ਚ ਕੰਮ ਕੀਤਾ। ਇਹ ਮੇਰੇ ਘਰ ਦੀ ਜਿਹੜੀ ਹਾਲਾਤ ਤੁਸੀਂ ਦੇਖ ਰਹੇ ਹੋ ਕਿ ਮੇਰੀ ਚਾਰ ਦੀਵਾਰੀ ਵੀ ਪੂਰੀ ਨਹੀਂ ਘਰ ਦੀ ਬਣੀ, ਛੋਟਾ ਜਿਹਾ ਬੂਹਾ, ਦੋ ਕਮਰੇ ਹੈ। ਬਸ ਇਹੀ ਮੈਨੂੰ ਤਸੱਲੀ ਹੈ ਕਿ ਬੱਚੇ ਮੇਰੇ ਬੇਰੁਜ਼ਗਾਰ ਹੈ, ਕਿਤੇ ਅ, ਰੁਜ਼ਗਾਰ ਨਹੀਂ ਮਿਲਿਆ, ਉਹ ਵੀ ਧੱਕੇ ਖਾਂਦੇ ਆ, ਬੇ ਕਦੀ ਆਰਮੀ 'ਚ ਧੱਕੇ ਖਾਧੇ ਆ, ਕਦੀ ਕਿਤੇ ਕਦੀ ਕਿਤੇ, ਉਹ ਵੀ ਦੋਵੇਂ ਮੇਰੇ ਬੇਰੁਜ਼ਗਾਰ ਹੈ। ਤੋ ਇਸ ਕਰਕੇ ਮੇਰੇ ਘਰ ਦੀ ਜਿਹੜੀ ਹਾਲਾਤ ਹੈ ਇਸ ਤਰ੍ਹਾਂ ਦੀ ਹੈ।
ਪ੍ਰਧਾਨ ਜੀ, ਆਪਣਾ ਅਹ, ਕਿ- ਕਿੰਨੀ ਕੁ ਵਾਹੀ ਕਿੰਨੀ ਕੁ ਜੀ ਆਪਣੀ?
ਮੇਰੇ ਕੋਲ ਸਾਰੀ ਦੋ ਢਾਈ ਕਿੱਲੇ ਦੀ ਅ, ਜ਼ਮੀਨ ਹੈ ਜਿਹਦੇ 'ਚ ਮੈਂ ਆਪਣਾ ਗੁਜ਼ਾਰਾ ਕਰ ਰਿਹਾ। ਇੰਨੀ ਕੁ ਮੇਰੀ ਕਮਾਈ ਹੈ ਜੀ, ਇਹਦੇ 'ਚ ਹੀ ਗੁਜ਼ਾਰਾ ਕਰ ਰਿਹਾ।
ਅੱਛਾ, ਚਲੋ ਪ੍ਰਧਾਨ ਜੀ, ਆਪਾਂ ਦੂਜੇ ਆਈਏ ਮੈਟਰ ਤੇ। ਜਿਸ ਤਰ੍ਹਾਂ ਕਿ ਹੁਣ ਅੰਦੋਲਨ ਦੀ ਫੇਰ ਤਿਆਰੀ ਆ ਕਿਸਾਨ ਯੂਨੀਅਨਾਂ ਵੱਲੋਂ, ਤੇਰਾਂ ਨੂੰ ਕਹਿੰਦੇ ਸੀ ਸਾਡੀਆਂ ਤਿਆਰੀਆਂ ਨੇ, ਜਿਹੜੀ ਤੁਹਾਡੇ ਜਥੇਬੰਦੀ ਆ ਉਹ ਵੀ ਇਹਦੇ ਵਿੱਚ ਆਪਣੀ ਸ਼ਿਰਕਤ ਕਰੂਗੀ ਪਹਿਲਾਂ ਵਾਂਗੂ ਜਾਂ ਕੀ ਪ੍ਰੋਗਰਾਮ ਹੈ ਜੀ?
ਨਹੀਂ, ਇਹ ਅਸੀਂ ਐਸ ਕੇ ਐਮ ਕੇਂਦਰ ਜਾਂ ਦਿੱਲੀ ਜਾਂ ਪੰਜ ਸੌ ਲਗਭਗ ਜਥੇਬੰਦੀ ਆ, ਐਸ ਕੇ ਐਮ ਬਣਾਇਆ ਹੋਇਆ ਪਹਿਲਾਂ ਤੋਂ, ਜਦੋਂ ਮੋਰਚਾ ਦਿੱਲੀ ਚੱਲਿਆ ਸੀ। ਉਸ ਐਸ ਕੇ ਐਮ ਦਾ ਮੈਂ ਆਪਣੀ ਕਿਰਤੀ ਕਿਸਾਨ ਯੂਨੀਅਨ ਪੰਜਾਬ ਵੀ ਉਹਦਾ ਹਿੱਸਾ ਵੱਡੇ ਰੂਪ 'ਚ ਸ਼ਮੂਲੀਅਤ ਕਰਦੀ ਹਰ ਐਕਸ਼ਨ ਦੇ ਵਿੱਚ। ਹੁਣ ਤੱਕ ਤੇਰਾਂ ਮਹੀਨੇ ਦਿੱਲੀ ਵੀ ਬਾਰਡਰਾਂ ਦੇ ਉੱਤੇ ਬੈਠ ਕੇ ਸਾਰਾ ਅਸੀਂ ਉਹ ਮਤਲਬ ਕੰਮ ਕੀਤਾ। ਜੋ ਕਾਲ ਐਸ ਕੇ ਐਮ ਦੀ ਆਉਂਦੀ ਆ, ਉਹਦੀਆਂ ਮੀਟਿੰਗਾਂ 'ਚ ਵੀ ਜਾਈਦਾ ਤਾਂ ਔਰ ਉਹਦਾ ਜਦੋਂ ਦਿੱਤਾ ਪ੍ਰੋਗਰਾਮ ਵੀ ਲਾਗੂ ਕਰਦੇ ਆ ਐ ਇਨ ਬਿਨ, ਜਿੱਥੇ ਕਿਤੇ ਹੋਵੇ, ਸਾਂਝੇ ਅੰਮ੍ਰਿਤਸਰ 'ਚ ਹੋਵੇ, ਤਹਿਸੀਲ ਪੱਧਰ ਦਾ ਹੋਵੇ ਜਾਂ ਸੂਬਾ ਪੱਧਰ ਦਾ ਹੋਵੇ। ਤਾਂ ਉਹਦੇ ਲਈ ਜਿਹੜਾ ਐਸ ਕੇ ਐਮ ਹੈ, ਮੀਡੀਆ ਸੈੱਲ ਹੈ ਸਾਡਾ ਐਸ ਕੇ ਐਮ ਦਾ, ਉਹਨੇ ਸਪਸ਼ਟ ਕੀਤਾ ਹੋਇਆ ਹੈ ਕਿ ਦਿੱਲੀ ਚੱਲੋ ਦਾ ਪ੍ਰੋਗਰਾਮ ਐਸ ਕੇ ਐਮ ਦਾ ਨਹੀਂ ਹੈ, ਇਹ ਗੈਰ ਰਾਜਨੀਤਿਕ ਜਥੇਬੰਦੀਆਂ ਨੇ ਕੁਛ ਉਹਨਾਂ ਦਾ ਪ੍ਰੋਗਰਾਮ ਹੈ, ਸਾਡਾ ਉਹਦੇ ਨਾਲ ਕੋਈ ਸੰਬੰਧ ਨਹੀਂ ਹੈ। ਸਾਡਾ ਐਸ ਕੇ ਐਮ ਦਾ ਜਿਹੜਾ ਵੱਖਰਾ ਪ੍ਰੋਗਰਾਮ ਹੈ, ਸੋਲਾਂ ਤਰੀਕ ਨੂੰ, ਸੋਲਾਂ ਫਰਵਰੀ ਨੂੰ ਪੂਰੇ ਭਾਰਤ ਦੇ ਬੰਦ ਦਾ ਸੱਦਾ, ਜਿਹਦੇ ਵਿੱਚ ਟ੍ਰੇਡ ਯੂਨੀਅਨ ਨੇ ਕਾਲ ਦਿੱਤੀ ਹੋਈ ਆ, ਐਸ ਕੇ ਐਮ ਉਹਦਾ ਸਮਰਥਨ ਕਰ ਰਿਹਾ ਵੱਡੀ ਰੂਪ 'ਚ। ਤੇ ਜੋ ਵੀ ਰੇਹੜੀ ਫੜੀ ਵਾਲਾ, ਬੂਟ ਪਾਲਿਸ਼ ਕਰਨ ਵਾਲਾ, ਆਟੋ ਚਲਾਉਣ ਵਾਲਾ, ਛੋਟਾ ਦੁਕਾਨਦਾਰ, ਛੋਟਾ ਕਾਰਖਾਨੇਦਾਰ, ਛੋਟਾ ਮੁਲਾਜ਼ਮ, ਮੱਧ ਵਰਗ ਜਾਂ ਹੋਰ ਜਿਹੜੇ ਠੇਕੇ ਤੇ ਭਰਤੀ ਹੈ, ਜਿਵੇਂ ਛੋਟੀਆਂ ਮਿੱਲਾਂ ਤੇ ਠੇਕੇ ਤੇ ਰੱਖੇ ਜਾਂਦੇ ਆ, ਉਹਨਾਂ ਦੀ ਵੀ ਕਾਲ ਹੈ। ਇੱਥੋਂ ਤੱਕ ਕਿ ਰੇਲ ਕੋਚ ਫੈਕਟਰੀ ਵਾਲਿਆਂ ਨੇ ਵੀ ਜਿਹੜੀ ਹੜਤਾਲ ਦਾ ਸਮਰਥਨ ਕੀਤਾ, ਟਰਾਂਸਪੋਰਟ ਮਹਿਕਮੇ ਨੇ ਇਸ ਹੜਤਾਲ 'ਚ ਸ਼ਾਮਲ ਹੋਣ ਦਾ ਅਹਿਦ ਕੀਤਾ, ਆੜ੍ਹਤੀ ਐਸੋਸੀਏਸ਼ਨ ਨੇ ਇਹਦੇ 'ਚ ਸ਼ਾਮਲ ਹੋਣ ਦਾ ਅਹਿਦ ਕੀਤਾ। ਵਪਾਰ ਮੰਡਲ, ਸਾਡੀ ਅੰਮ੍ਰਿਤਸਰ ਵਪਾਰ ਮੰਡਲ ਦਾ ਜਿਹੜਾ ਮੇਨ ਹੈੱਡ ਹੈ ਪਿਆਰੇ ਲਾਲ ਸੇਠ ਸੇਠੀ, ਉਹਦੇ ਨਾਲ ਗੱਲਬਾਤ ਹੋਈ ਹੈ, ਉਹਨਾਂ ਨੇ ਵੀ ਕਾਲ ਦਿੱਤੀ ਆ ਕਿ ਅਸੀਂ ਪੂਰਾ ਇਸ ਦਾ ਸਮਰਥਨ ਕਰਾਂਗੇ ਔਰ ਪੂਰੇ ਭਾਰਤ 'ਚ ਕੱਲ੍ਹ ਨੂੰ ਤਹਿਸੀਲ ਹੈੱਡਕੁਆਟਰਾਂ ਦੇ ਉੱਤੇ ਜਿਹੜਾ ਉਹ ਪ੍ਰਚਾਰ ਮੁਹਿੰਮ ਸ਼ੁਰੂ ਕੀਤੀ ਜਾਵੇਗੀ ਕਿ ਭਰਾਵੋ, ਪ੍ਰੇਰਿਤ ਕੀਤਾ ਜਾਊਗਾ ਕਿ ਭਰਾਵੋ, ਛੋਟੇ ਦੁਕਾਨਦਾਰਾਂ ਨੂੰ, ਰੇਹੜੀ ਫੜ੍ਹੀ ਵਾਲਿਆਂ ਨੂੰ, ਰਿਕਸ਼ਾ ਚਲਾਉਣ ਵਾਲਿਆਂ ਨੂੰ ਜਾਂ ਬੂਟ ਪਾਲਿਸ਼ ਕਰਨ ਵਾਲਿਆਂ ਨੂੰ ਵੀ ਜਿਹੜਾ ਉਹ ਸਮਰਥਨ ਦੇਣ ਦੀ ਅਪੀਲ ਕੀਤੀ ਜਾਊਗੀ, ਬੇਨਤੀ ਕੀਤੀ ਜਾਊਗੀ।
ਨਹੀਂ ਤਾਂ ਕੱਲ ਦਾ ਪ੍ਰੋਗਰਾਮ ਜਿਹੜਾ, ਇਹਦਾ ਮੇਨ ਏਜੰਡਾ ਕੀ ਆ ਜਿਹੜਾ ਤੁਸੀਂ?
ਮੇਨ ਏਜੰਡਾ ਇਹੀ ਹੈ ਕਿ ਭਾਰਤ ਬੰਦ ਦੇ ਵਿੱਚ ਹਿੱਸਾ ਲਓ, ਦੁਕਾਨਾਂ ਬੰਦ ਰੱਖੋ। ਦੋਧੀਆਂ ਨੂੰ ਕਿਹਾ ਕਿ ਤੁਸੀਂ ਇੱਕ ਦਿਨ ਦੁੱਧ ਨਾ ਚਵਾਓ, ਘਰਾਂ 'ਚ ਰੱਖੋ। ਸਬਜ਼ੀ ਉਤਪਾਦਕਾਂ ਨੂੰ ਕਿਹਾ ਕਿ ਤੁਸੀਂ ਸ਼ਹਿਰਾਂ ਨੂੰ ਸਬਜ਼ੀ ਨਹੀਂ ਖੜਨੀ, ਸਬਜ਼ੀ ਨਹੀਂ ਵੇਚਣੀ, ਇੱਕ ਦਿਨ ਸਬਜ਼ੀ ਸਟੋਰ ਕਰੋ। ਇੱਕ ਦਿਨ ਦੀ ਹੜਤਾਲ ਹੈ। ਰੇਲਾਂ 'ਤੇ ਸਫ਼ਰ ਕਰਨ ਵਾਲਿਆਂ ਨੂੰ ਵੀ ਅਸੀਂ ਬੇਨਤੀ ਕੀਤੀ ਹੈ ਕਿ ਤੁਸੀਂ ਉਸ ਦਿਨ ਰੇਲਾਂ 'ਤੇ ਨਾ ਜਾਓ, ਅੱਗੋਂ ਪਿੱਛੋਂ ਚਲੇ ਜਾਓ। ਬੱਸਾਂ ਦੇ ਜਿਹੜੇ ਜਾਣੇ ਆ, ਉੱਦਣ ਕੋਈ ਸਵਾਰੀਆਂ ਲੈ ਕੇ ਬੱਸਾਂ ਜਿਹੜੀਆਂ ਉਹ ਨਾ ਜਾਣ, ਸਵਾਰੀਆਂ ਘਰਾਂ ਤੋਂ ਨਾ ਨਿਕਲਣ।
ਪਰ ਪ੍ਰਧਾਨ ਜੀ, ਚਲੋ ਇਹ ਤੁਸੀਂ ਜੋ ਵੀ ਕਰ ਰਹੇ ਜੇ, ਚਲੋ ਕਿਸਾਨੀ ਹਿੱਤਾਂ ਲਈ ਕਰ ਰਹੇ ਜੇ, ਲੋਕ ਹਿੱਤਾਂ ਲਈ ਕਰ ਰਹੇ ਜੇ, ਪਰ ਜਿਸ ਤਰ੍ਹਾਂ ਸ਼ਹਿਰਾਂ ਤੱਕ ਸਬਜ਼ੀ ਨਹੀਂ ਪਹੁੰਚੂਗੀ, ਸ਼ਹਿਰਾਂ ਤੱਕ ਦੁੱਧ ਨਹੀਂ ਪਹੁੰਚੂਗਾ, ਉਹ ਵੀ ਇੱਕ ਸਾਡੇ ਸਮਾਜ ਦਾ ਹਿੱਸਾ ਨੇ। ਕੀ ਤੁਸੀਂ ਸਮਝਦੇ ਨਹੀਂ ਵੀ ਇਹਨਾਂ ਨਾਲ ਉਹਨਾਂ ਨੂੰ ਵੀ ਪਰੇਸ਼ਾਨੀ ਆਊਗੀ? ਇਹ ਇਹਦੇ ਨਾਲ ਸਰਕਾਰ ਤੇ ਕੀ ਦਬਾਅ ਬਣੂਗਾ?
ਸਰਕਾਰ ਤੇ ਬਹੁਤ ਦਬਾਅ ਬਣੂਗਾ ਜੀ। ਸਰਕਾਰ ਜਿਹਨੇ ਜਿਹੜਾ ਮੋਦੀ ਸਰਕਾਰ ਹੈ, ਕੇਂਦਰ ਦੀ ਸਰਕਾਰ ਹੈ, ਇਹ ਫਾਂਸੀਵਾਦ ਨੂੰ ਜਿਹੜਾ ਹੁੱਲਾ ਦੇ ਰਹੀ ਹੈ, ਜਿਹੜੀਆਂ ਇਹ ਨੀਤੀਆਂ ਲੈ ਕੇ ਆ ਰਹੀ ਹੈ, ਇਹ ਏਜੰਡੇ ਲੈ ਕੇ ਆ ਰਹੀ ਆ, ਲੋਕ ਘਾਣ ਕਰ ਰਹੀ ਹੈ, ਫਾਸ਼ੀਵਾਦ ਨੂੰ ਉਤਸ਼ਾਹਤ ਕਰ ਰਹੀ ਹੈ, ਕਿਤੇ ਦੰਗੇ ਕਰਵਾਏ ਜਾ ਰਹੇ ਆ, ਕਿਤੇ ਘੱਟ ਗਿਣਤੀਆਂ ਤੇ ਵਾਰ ਕੀਤੇ ਜਾ ਰਹੇ ਆ। ਮੋਦੀ ਨੂੰ ਤਾਂ ਹੀ ਉਹਦਾ ਜਿਹੜਾ ਰੱਥ ਚੱਲਿਆ, ਜਿਹੜਾ ਹਾਥੀ ਫੇਰ ਰਿਹਾ, ਉਹ ਤਾਂ ਹੀ ਠੱਲ ਪਊਗੀ ਜੇ ਪੂਰੇ ਲੋਕ ਜਿਵੇਂ ਦਿੱਲੀ ਮੋਰਚੇ 'ਚ ਸਮਰਥਨ ਕੀਤਾ ਸੀ, ਹੁਣ ਵੀ ਸਾਡੀ ਬੇਨਤੀ ਹੈ ਕਿ ਇਹਦਾ ਸਮਰਥਨ ਕਰਨ। ਫਰਕ ਬਹੁਤ ਫਰਕ ਪਊਗਾ। ਤੁਸੀਂ ਕਹਿੰਦੇ ਫਰਕ ਨਹੀਂ ਪਊਗਾ, ਬਹੁਤ ਫਰਕ ਪਊਗਾ। ਅਸੀਂ ਮੀਡੀਆ ਦਾ ਵੀ ਧੰਨਵਾਦੀ ਹਾਂ ਜਿਹਨੇ ਸਾਡਾ ਪ੍ਰਚਾਰ ਸ਼ੁਰੂ ਕੀਤਾ। ਅਸੀਂ ਮੀਡੀਆ ਦਾ ਬਹੁਤ ਰਿਣੀ ਹਾਂ ਜਿਹੜਾ ਇਹ ਸਮਰਥਨ ਨੂੰ ਹਰ ਥਾਂ ਥਾਂ ਤੋਂ ਲਾਈਵ ਕਰਕੇ ਲੋਕਾਂ ਨੂੰ ਪ੍ਰੇਰਿਤ ਕਰ ਰਿਹਾ ਕਿ ਇੱਕ ਦਿਨ ਦੀ ਹੜਤਾਲ 'ਚ ਸ਼ਾਮਲ ਹੋ, ਕੇਂਦਰ ਹਿੱਲ ਜਾਏਗੀ, ਕੇਂਦਰ ਦੀ ਸਰਕਾਰ ਦੀ ਸੁਰਤੀ ਟਿਕਾਣੇ ਆ ਜਾਊਗੀ। ਜੇ ਪੂਰਾ ਭਾਰਤ ਲਗਾਤਾਰ ਬੰਦ ਹੋ ਗਿਆ, ਮੋਦੀ ਦਾ, ਅਮਿਤ ਸ਼ਾਹ ਦਾ ਜੋ ਕੁਹਾੜਾ, ਜੋ ਨੀਤੀਆਂ ਲੈ ਕੇ ਆ ਰਹੇ ਹੈ, ਸਰਕਾਰੀ ਸਕੂਲ ਪ੍ਰਾਈਵੇਟ, ਹਸਪਤਾਲ ਪ੍ਰਾਈਵੇਟ, ਸੜਕਾਂ ਵੀ ਸਭ ਤੱਕ, ਹਵਾਈ ਜਹਾਜ਼, ਰੇਲਾਂ ਸਭ ਕੁਝ ਵੇਚ ਦਿੱਤਾ, ਦੇਸ਼ ਸਾਰਾ ਵੇਚਣ ਤੇ ਲਾਇਆ ਹੋਇਆ। ਤੇ ਔਰ ਆਰ ਐਸ ਐਸ ਦਾ ਜਿਹੜਾ ਏਜੰਡਾ ਲਾਗੂ ਕਰ ਰਿਹਾ ਹੈ ਕਿ ਹਿੰਦੂ ਰਾਸ਼ਟਰ, ਇੱਥੇ ਬਹੁਤ ਧਰਮੀ ਬਹੁ ਕੌਮੀ ਦੇਸ਼ ਹੈ, ਇਸ ਨੂੰ ਇੱਕ ਲੜੀ 'ਚ ਨਹੀਂ ਪਰੋਇਆ ਜਾ ਸਕਦਾ। ਇਹ ਸਾਡੀ ਐਸ ਕੇ ਐਮ ਦੀ ਕਾਲ ਹੈ ਕਿ ਇਹ ਪੂਰੇ ਲੋਕਾਂ ਦੀ ਕਾਲ ਹੈ, ਲੋਕਾਂ ਦੀ ਨਬਜ ਨੂੰ ਪਛਾਣ ਕੇ ਜਿਹੜੀ ਇਹ ਕਾਲ ਦਿੱਤੀ ਗਈ ਹੈ ਕਿ ਇੱਕ ਦਿਨ ਪੂਰਾ ਭਾਰਤ, ਅਸੀਂ ਰੇਲਾਂ ਜਾਮ ਕਰਦੇ ਸੀ ਇੱਕ ਦਿਨ ਲਈ ਤਾਂ ਲੋਕ ਔਖੇ ਹੁੰਦੇ ਸੀ, ਅਸੀਂ ਸੜਕਾਂ ਜਾਮ ਕਰਦੇ ਸੀ ਲੋਕਾਂ ਨੂੰ ਤਕਲੀਫ, ਅਸੀਂ ਉਹਦੇ ਖਿਮਾ ਦੇ ਜਾਚਕ ਵੀ ਹਾਂ ਕਿ ਸਾਡੀਆਂ ਮਜਬੂਰੀਆਂ ਸੀ ਕੁਛ। ਤਾਂ ਹੁਣ ਵੀ ਜਿਹੜੀ ਟਰੇਡ ਯੂਨੀਅਨ ਆ, ਜਿਨ੍ਹਾਂ ਦੇ ਇੰਸਪੈਕਟਰੀ ਰਾਜ, ਉਹਨਾਂ ਦੇ ਧਰਨੇ ਮੁਜ਼ਾਹਰੇ, ਉਹਨਾਂ ਦੀ ਮੰਗ ਕਰਨ ਤੇ ਜਿਹੜੀ ਪਾਬੰਦੀ ਲਾਤੀ ਹੈ, ਕਿਸਾਨਾਂ ਨਾਲ ਧੋਖਾ ਕੀਤਾ, ਐਮ ਐਸ ਪੀ ਨਹੀਂ ਦੇ ਰਿਹਾ, ਮੰਨ ਕੇ ਮੰਗਾਂ ਲਿਖਤੀ ਮੋਦੀ ਸਰਕਾਰ, ਗੁਰੂ ਨਾਨਕ ਦੇਵ ਜੀ ਦੇ ਜਿਹੜਾ ਸਭ ਤੋਂ ਪਵਿੱਤਰ ਗੁਰੂ ਹੋਏ ਆ, ਸਾਰੀ ਦੁਨੀਆ 'ਚ ਨਾਮ ਵਾਲੇ ਗੁਰੂ ਹੋਏ ਆ ਗੁਰੂ ਨਾਨਕ ਦੇਵ, ਉਹਨਾਂ ਦੇ ਉਹਨਾਂ ਦੇ ਵੀ ਜਨਮ ਦਿਨ ਦੇ ਉੱਤੇ ਨੇ ਗੁਰਪੁਰਬ ਦੇ ਉੱਤੇ ਸਾਰਾ ਮੰਨ ਕੇ ਲਾਈਵ ਹੋ ਕੇ ਮੰਨਿਆ ਕਿ ਮੈਂ ਤਿੰਨੇ ਖੇਤੀ ਕਾਨੂੰਨ ਔਰ ਸਾਰੀਆਂ ਗਰੰਟੀਆਂ ਲਿਖ ਕੇ ਦਿੱਤੀਆਂ ਨੇ ਐਸ ਕੇ ਐਮ ਨੂੰ, ਪਰ ਉਹ ਉਹਨਾਂ ਤੋਂ ਥੁੱਕ ਕੇ ਝਟਕਿਆ।
ਪਰ ਪ੍ਰਧਾਨ ਜੀ, ਜਿਸ ਤਰ੍ਹਾਂ ਇਹਨਾਂ ਨੇ ਪਹਿਲਾਂ ਵੀ ਉੱਥੇ ਆਪਣੇ ਕਿੰਨੇ ਕਿਸਾਨ ਸ਼ਹੀਦ ਹੋਏ ਨੇ, ਹਾਂਜੀ, ਕਿਸਾਨੀ ਦਾ ਕਿੰਨਾ ਐਨਰਜੀ ਵੇਸਟ, ਪੈਸਾ ਕਿੰਨਾ ਉੱਥੇ ਲੱਗਾ, ਕਿੰਨੇ ਕਿੰਨਾ ਲੰਮਾ ਸਮਾਂ ਉੱਥੇ ਸੰਘਰਸ਼ ਚੱਲਿਆ, ਠੰਡ ਕੱਟੀ, ਗਰਮੀਆਂ ਕੱਟੀਆਂ ਕਿਸਾਨਾਂ ਨੇ, ਪਰ ਸਰਕਾਰ ਵੱਲੋਂ ਲਿਖਤੀ ਮੰਨਣ ਦੇ ਬਾਵਜੂਦ ਵੀ ਉਹਨਾਂ ਕਾਨੂੰਨਾਂ ਤੇ ਅਜੇ ਤੱਕ ਉਹਨਾਂ ਨੂੰ ਰੱਦ ਨਹੀਂ ਕੀਤਾ। ਤੇ ਹੁਣ ਜਦੋਂ ਤੁਹਾਡਾ ਕੋਈ ਅਗਲਾ ਸੰਘਰਸ਼ ਹੈ ਜਾਂ ਅਗਲੀ ਕੋਈ ਰੂਪਰੇਖਾ ਤਿਆਰ ਹੋਵੇਗੀ, ਤੁਸੀਂ ਕੀ ਸਮਝਦੇ ਜੇ ਵੀ ਸਰਕਾਰ ਕੋਲ ਇਸ ਤਰ੍ਹਾਂ ਹੀ ਫਿਰ ਭਰੋਸਾ ਕਰਕੇ, ਕਿਉਂਕਿ ਫਿਰ ਉੱਥੇ ਇੰਨੀ ਦੁਨੀਆ ਜਾਊ, ਪਬਲਿਕ ਜਾਊਗੀ ਤੇ ਇੰਨੀ ਪਰੇਸ਼ਾਨੀਆਂ ਝੱਲ ਕੇ, ਤੇ ਜਿਹੜੇ ਆਪਾਂ ਮੋਟਿਵ ਲਈ ਗਏ ਆ, ਜਿਹੜੇ ਕੰਮ ਲਈ ਗਏ ਆ, ਜੋ ਨੇਪਰੇ ਨਹੀਂ ਚੜ੍ਹਦਾ, ਤੇ ਉਹਦਾ ਕੀ ਲਾਭ ਆ? ਕਿਉਂਕਿ ਹੁਣ ਜੇ ਤੁਹਾਡਾ ਅਗਲਾ ਸੰਘਰਸ਼ ਹੋਊਗਾ, ਉਹ ਤੁਸੀਂ ਉਹਨੂੰ ਉੱਥੋਂ ਜਿਹੜੀ ਵੀ ਗੱਲਬਾਤ ਹੋਊਗੀ ਕਾਨੂੰਨ ਲਾਗੂ ਕਰਾ ਕੇ ਉੱਠੋਗੇ?
ਦੇਖੋ, ਅਸੀਂ ਹੁਣ ਵੀ ਸਪਸ਼ਟ ਕਰਦੇ ਹਾਂ ਕਿ ਅਸੀਂ ਉਦੋਂ ਮੋਰਚਾ ਖਤਮ ਨਹੀਂ ਸੀ ਕੀਤਾ। ਤੁਹਾਨੂੰ ਯਾਦ ਹੋਣਾ ਚਾਹੀਦਾ, ਮੀਡੀਏ 'ਚ ਆਇਆ ਸਾਰਾ ਕੁਝ। ਅਸੀਂ ਪੋਸਟਪੋਨ ਕੀਤਾ ਸੀ, ਨਾ ਕਿ ਅਸੀਂ ਸਮਾਪਤ ਕਰਤਾ ਸੀ ਵੀ ਸੰਘਰਸ਼ ਅੱਗੇ ਨਹੀਂ ਚੱਲ ਸਕਦਾ। ਅਸੀਂ ਉਦੋਂ ਵਿਡਰਾ ਕੀਤਾ ਸੀ, ਪੋਸਟਪੋਨ ਕਰਕੇ ਉੱਠੇ ਸੀ। ਮੰਗਾਂ ਜਦ ਤੱਕ ਲਾਗੂ ਨਹੀਂ ਹੁੰਦੀਆਂ, ਓਨਾ ਚਿਰ ਤੱਕ ਸਾਡਾ ਸੰਘਰਸ਼ ਜਿਹੜਾ ਉਹ ਚਾਲੂ ਚਾਲੂ ਜਾਰੀ ਰਹੂਗਾ। ਇਹਨੂੰ ਤਿੱਖੇ ਐਕਸ਼ਨ ਦੇਵਾਂਗੇ। ਜਿਉਂ-ਜਿਉਂ ਲੋਕ ਸਮਝਣਗੇ, ਉਦੋਂ ਤਿੱਖੇ ਐਕਸ਼ਨ ਜਿਹੜੇ ਅਸੀਂ ਦੇਵਾਂਗੇ, ਉਦੋਂ ਵੀ ਤਿੱਖੇ ਦੇਵਾਂਗੇ। ਭਾਰਤ ਬੰਦ ਦੇ ਹੋਰ ਇਹਨੂੰ ਸਖਤ ਜਿਹੜੇ ਐਕਸ਼ਨ ਹੈ ਉਹ ਜਿਹੜੇ ਆ ਐਸਕੇਐਮ ਨੇ ਸੋਚਿਆ ਉਹ ਦੇਵਾਂਗੇ, ਤਾਂ ਕਿ ਇਹ ਜਿਹੜੀਆਂ ਮੰਗਾਂ ਮੰਨੀਆਂ ਹੈ, ਜਿਹੜਾ ਲੋਕਾਂ ਦਾ ਘਾਣ ਕਰ ਰਿਹਾ ਉਹਨੂੰ ਜਿਹੜਾ ਉਹ ਰੋਕਿਆ ਜਾਵੇ। ਔਰ ਜਿਹੜੇ ਇਹ ਦੇਸ਼ ਵੇਚ ਰਿਹਾ ਮੋਦੀ, ਸਾਰੀਆਂ ਖਾਣਾਂ ਵੇਚ ਦਿੱਤੀਆਂ, ਦਰਿਆਵਾਂ ਦਾ ਪਾਣੀ ਵੇਚੀ ਜਾ ਰਿਹਾ, ਰੇਲਾਂ ਵੇਚਤੀਆਂ, ਹਵਾਈ ਜਹਾਜ਼ ਵੇਚਤੇ, ਹਵਾਈ ਅੱਡੇ ਵੇਚਤੇ ਹੈ, ਇਹ ਸਾਰਾ ਕੁਛ ਗਰਾਊਂਡਾਂ, ਇੱਥੋਂ ਤੱਕ ਕਿ ਲਾਲ ਕਿਲ੍ਹੇ ਨੂੰ ਵੀ ਇਹਨੇ ਗਹਿਣੇ ਪਾਇਆ ਵੇਚਿਆ ਹੋਇਆ। ਤੋ ਇਹ ਸਾਰੀਆਂ ਮੰਗਾਂ ਐਸਕੇਐਮ ਦੀਆਂ ਨਾਲ ਜੁੜਦੀਆਂ ਨੇ। ਇਹ ਸਾਰੀਆਂ ਮੰਗਾਂ ਦੇ ਆਧਾਰ ਤੇ ਜ਼ਰੂਰੀ ਹੈ ਕਿ ਕਿਸਾਨਾਂ ਦੇ ਨਾਲ ਜਿਹੜਾ ਨਾ ਧੋਖਾ ਕੀਤਾ ਜ਼ਿਆਦਾ, ਐਮਐਸਪੀ ਮੰਨ ਕੇ ਅਸੀਂ ਤਾਂ ਨੇ ਐਮਐਸਪੀ ਦੀ ਕਾਨੂੰਨੀ ਗਰੰਟੀ।
ਤੁਸੀਂ ਪ੍ਰਧਾਨ ਜੀ ਐਮਐਸਪੀ ਦੀ ਗੱਲ ਕਰਨ ਡਿਆ ਜੇ, ਜਿਸ ਤਰ੍ਹਾਂ ਉਹਨਾਂ ਨੇ ਵੀ ਲਿਖਤੀ ਐਮਐਸਪੀ ਮੰਨੀ ਤੇ ਮੌਜੂਦਾ ਜਿਹੜੀ ਸਾਡੀ ਸੱਤਾ ਤੇ ਰਿਹਾ ਹੁਣ ਪੰਜਾਬ ਸਰਕਾਰ ਆ, ਇਹਨਾਂ ਨੇ ਵੀ ਸਰਕਾਰ ਚ ਆਉਣ ਤੋਂ ਪਹਿਲਾਂ ਕਿਹਾ ਸੀ ਅਸੀਂ ਸਾਰੀਆਂ ਫਸਲਾਂ ਤੇ ਐਮਐਸਪੀ ਦੇਵਾਂਗੇ। ਜਿਸ ਤਰ੍ਹਾਂ ਤੁਸੀਂ ਕਹਿ ਰਹੇ ਜੇ ਵੀ ਅਸੀਂ ਪੰਜਾਬ ਬੰਦ ਵੱਡਾ ਸੰਘਰਸ਼ ਕਰਾਂਗੇ, ਤੇ ਇਹ ਇਹਨਾਂ ਨਾਲ ਵੀ ਤੁਹਾਡਾ ਕੋਈ ਰਾਬਤਾ ਪੰਜਾਬ ਸਰਕਾਰ ਨਾਲ ਇਸ ਸੰਬੰਧੀ ਗੱਲਬਾਤ ਕੋਈ ਚੱਲ ਰਹੀ ਹੈ? ਕਿਉਂਕਿ ਤੁਸੀਂ ਸੂਬਾਈ ਆਗੂ ਜੇ, ਤੁਹਾਨੂੰ ਇਹਦੇ ਬਾਰੇ ਪਤਾ ਹੋਣਾ ਚਾਹੀਦਾ ਵਾ। ਕੋਈ ਗੱਲਬਾਤ ਚੱਲ ਰਹੀ ਇਹਨਾਂ ਨਾਲ ਵੀ ਵੀ ਇਹ ਐਮਐਸਪੀ ਦੂਜੀਆਂ ਜਿਸ ਤਰ੍ਹਾਂ ਕਿਹਾ ਵੀ ਉਹ ਦੇਵੇ ਨਾ ਦੇਵੇ, ਅਸੀਂ ਪੰਜਾਬ ਸਰਕਾਰ ਦੇਵਾਂਗੇ?
ਇਹ ਮੁੱਦਾ ਤਾਂ ਹੈਗਾ ਐਮਐਸਪੀ ਕੇਂਦਰ ਪੰਜਾਬ ਸਟੇਟ ਵਾਈਜ਼ ਦਾ, ਪਰ ਸਾਰਾ ਕੰਟਰੋਲ ਜਿਹੜਾ ਨਾ ਕੇਂਦਰ ਦੇ ਹੱਥ ਦੇ ਵਿੱਚ ਹੈ ਕਿ ਐਮਐਸਪੀ ਖੇਤੀ ਦੀ ਐਮਐਸਪੀ ਜਿਹੜੀ ਬਣਾਉਣੀ ਹੈ ਉਹ ਕੇਂਦਰ ਦੇ ਹੱਥ 'ਚ ਹੈ।
ਨਹੀਂ ਨਹੀਂ ਉਹ ਚਲੋ ਹੈਗਾ ਵਾ, ਪਰ ਇਹਨਾਂ ਨੇ ਕਿਹਾ ਸੀ ਨਾ ਪੰਜਾਬ ਸਰਕਾਰ ਨੇ ਵੀ ਅਸੀਂ ਦੇਵਾਂਗੇ, ਕੇਂਦਰ ਦਵੇ ਨਾ ਦਵੇ ਪੰਜਾਬ ਸਰਕਾਰ ਕੋਲੋਂ ਦੇਵੇਗੀ। ਕਿਉਂਕਿ ਜਦੋਂ ਕੋਈ ਵੀ ਲੀਡਰ ਆ, ਕੋਈ ਮੁੱਖ ਮੰਤਰੀ ਬਣੇ ਨੇ ਭਗਵੰਤ ਮਾਨ ਸਾਹਿਬ, ਹਾਂਜੀ, ਇਹਨਾਂ ਦੇ ਮੰਤਰੀ ਨੇ, ਉਹਨਾਂ ਕਿਹਾ ਸੀ ਅਸੀਂ ਦੇਵਾਂਗੇ। ਉਹਨਾਂ ਜਿਹੜਾ ਵੀ ਕੁਝ ਪਾਰਟੀ ਦਾ ਵਿਜ਼ਨ ਹੁੰਦਾ ਨਾ, ਉਹ ਤੇ ਕੋਈ ਸੋਚ ਵਿਚਾਰ ਕੇ ਗੱਲ ਕੀਤੀ ਹੁੰਦੀ। ਤੁਸੀਂ ਇਸ ਸੰਬੰਧੀ ਕਦੀ ਇਹਨਾਂ ਨਾਲ ਵੀ ਕੀਤੀ ਗੱਲਬਾਤ ਕਿ ਨਹੀਂ?
ਬਹੁਤ ਵਾਰੀ ਹੋਈ ਹੈ, ਐਮਐਸਪੀ ਦੇਣ ਦੀ ਗੱਲ ਹੋਈ ਹੈ। ਮੂੰਗੀ ਦੀ ਇਹਨਾਂ ਨੇ ਮੰਨਿਆ ਪਿਆ ਐਮਐਸਪੀ ਦੇਵਾਂਗੇ, ਕੁਛ ਰੇਟ ਥੋੜ੍ਹਾ ਜਿਹਾ ਦਿੱਤਾ, ਜਿੱਥੇ ਕਿਤੇ ਲੜ ਕੇ ਲੋਕਾਂ ਨੇ ਲਿਆ ਉਹ ਵੀ। ਇਹ ਵੀ ਉਹੀ ਨੀਤੀਆਂ ਤੇ ਚੱਲ ਰਿਹਾ। ਅਸੀਂ ਪਹਿਲਾਂ ਕਿਹਾ ਸੀ ਕਿ ਕੇਜਰੀਵਾਲ ਵੀ ਕਾਰਪੋਰੇਟ ਦਾ ਯਾਰ ਹੈ, ਕੇਜਰੀਵਾਲ ਵੀ ਸਾਡਾ ਯਾਰ ਨਹੀਂ, ਕੇਜਰੀਵਾਲ ਵੀ ਉਸੇ ਹੀ ਲਈ ਦਾ ਬੀ ਬੀ ਟੀਮ ਹੈ ਬੀਜੇਪੀ ਦੀ। ਇਹ ਵੀ ਉਸੇ ਹੀ ਨੀਤੀਆਂ ਦਿੱਲੀ 'ਚ ਲਾਗੂ ਕਰ ਰਿਹਾ ਤੇ ਭਗਵੰਤ ਮਾਨ ਵੀ ਇਹੀ ਨੀਤੀਆਂ ਪੰਜਾਬ 'ਚ ਲਾਗੂ ਕਰ ਰਿਹਾ। ਇਹ ਇੱਕੋ ਹੀ ਰਾਜਨੀਤੀਆਂ ਇਹਨਾਂ ਦੀਆਂ ਸਾਰਿਆਂ ਦੀਆਂ ਇਕੱਠੀਆਂ ਨੇ, ਰਾਜਨੀਤੀਵਾਨ ਸਾਰੇ ਇੱਕ ਲਾਈਨ ਦੇ ਪਰੁੱਚੇ ਹੋਏ ਆ, ਸਾਰੇ ਇੱਕ ਹੀ ਹੈ। ਇਹ ਇਹਨਾਂ ਕੋਲ ਕੋਈ ਕੋਈ ਮਤਲਬ ਮੱਧ ਵਰਗ ਹੋਇਆ, ਮੁਲਾਜ਼ਮ ਹੋਇਆ, ਮਜ਼ਦੂਰ ਹੋਇਆ, ਕਿਸਾਨ ਹੋਇਆ, ਕੋਈ ਆਸ ਨਾ ਰੱਖੇ ਕਿ ਸਾਡੀਆਂ ਸੁੱਖ ਸਹੂਲਤਾਂ, ਸਾਡੇ ਬੱਚਿਆਂ ਨੂੰ ਰੁਜ਼ਗਾਰ, ਸਾਨੂੰ ਪੜ੍ਹਾਈ ਸਸਤੀ, ਸਾਨੂੰ ਕੋਈ ਸਹੂ- ਸਿਹਤ ਸਹੂਲਤਾਂ ਸਸਤੀਆਂ, ਇਹਨਾਂ ਕੋਲੋਂ ਕੋਈ ਆਸ ਨਹੀਂ ਰੱਖੀ ਜਾ ਸਕਦੀ। ਲੜ ਕੇ ਅਸੀਂ ਸਭ ਕੁਝ ਪ੍ਰਾਪਤ ਕਰ ਸਕਦੇ ਹਾਂ। ਸੰਘਰਸ਼ ਤੋਂ ਬਗੈਰ ਸਾਨੂੰ ਇੱਕ ਕਦਮ ਵੀ ਨਹੀਂ ਜਿਹੜਾ ਉਹ ਵੱਜਦਾ। ਸੰਘਰਸ਼ ਤੋਂ ਬਗੈਰ ਅਸੀਂ ਇੱਕ ਆਨਾ ਵੀ ਨਹੀਂ ਇਹਨਾਂ ਕੋਲ ਲੈ ਸਕਦੇ। ਇਹ ਇਹ ਮੰਨ ਕੇ ਮਤਲਬ ਸਾਰੀਆਂ ਗੱਲਾਂ ਕਿ ਖਰਾਬੇ ਦੇ ਪੈਸੇ ਦੇਵਾਂਗੇ, ਸਾਡੇ ਲਾਗੇ ਤੁਹਾਨੂੰ ਪਤਾ ਧਾਰੀਵਾਲ ਕਲੇਰ 'ਚ ਕਿੰਨੇ ਗਲੇ ਪਏ ਸੀ, ਸਿੱਟੇ ਉੱਡ ਗਏ ਸੀ ਫਸਲਾਂ ਦੇ।
ਸਾਰੇ ਪੰਜਾਬ 'ਚ ਹੀ ਸੀ ਵੇਲੋ। ਨਹੀਂ ਤੁਸੀਂ ਤੁਸੀਂ ਕੀਤਾ ਇਹਦਾ ਕੋਈ ਦੌਰਾ ਜਾਂ ਕੋਈ ਪਤਾ ਲੱਗਾ ਵੀ ਕਿਸੇ ਨੂੰ ਮਿਲੇ ਨੇ?
ਪੰਜਾਬ 'ਚ ਹੀ ਇੱਕ ਪੈਸਾ ਨਹੀਂ ਮਿਲਿਆ ਇਹਨਾਂ ਨੂੰ। ਇਹਦੇ ਨਾਲ ਬਹੁਤ ਵੱਡੇ ਕਿਸੇ ਨੂੰ ਨਹੀਂ ਮਿਲੇ ਬਾਹਠ ਬਾਹਠ ਸੌ ਰੁਪਈਆ, ਬਾਹਠ ਸੌ।
ਇਸ ਸੰਬੰਧੀ ਤੁਸੀਂ ਇਸ ਸੰਬੰਧੀ ਤੁਸੀਂ ਕੋਈ ਗੱਲਬਾਤ ਕੀਤੀ ਸਰਕਾਰ ਨਾਲ?
ਇਹਦੇ ਨਾਲ ਸਰਕਾਰ ਨਾਲ ਤਿੰਨ ਵਾਰੀ ਗੱਲਬਾਤ ਹੋਈ ਐ ਐਸਕੇਐਮ ਦੀ, ਸਾਡੇ ਮੀਟਿੰਗਾਂ ਜਾਂਦੀਆਂ ਰਹੀਆਂ, ਮੈਂ ਵੀ ਗਿਆ ਦੋ ਮੀਟਿੰਗਾਂ ਦੇ ਵਿੱਚ। ਦੇ ਦਾਂਗੇ ਜੀ, ਕੇਂਦਰ ਤੋਂ ਪੈਸੇ ਆਉਂਦੇ ਆ, ਜੀਐਸਟੀ ਰੋਕੀ ਸਾਡੀ, ਫਲਾਣੀ ਰੋਕੀ, ਇਦਾਂ ਦੇ ਬਹਾਨੇ ਬਣਾਉਂਦੇ ਆ। ਕੇਂਦਰ ਨੇ ਤੁਹਾਨੂੰ ਗ੍ਰਾਂਟ ਆਊ ਤੇ ਗਾਂਹ ਦੇ ਦਾਂਗੇ। ਬਾਹਠ ਬਾਹਠ ਸੌ ਰੁਪਈਆ ਜਿਹੜਾ ਆਇਆ, ਉਹ ਲੋਕਾਂ ਨੂੰ ਕੋਈ ਮਜ਼ਾਕ ਕੀਤਾ ਗਿਆ, ਲੋਕਾਂ ਨਾਲ ਧੱਕਾ ਕੀਤਾ ਗਿਆ। ਕੋਈ ਕੋਈ ਖਰਾਬੇ ਦੇ ਪੈਸੇ ਥੋੜ੍ਹੇ, ਇਹ ਕੋਈ ਖਰਾਬਾ ਨਹੀਂ। ਉਸ ਇਹ ਜਿਹੜੀਆਂ ਕਾਰਪੋਰੇਟ ਦੀਆਂ ਨੀਤੀਆਂ, ਇਹਦੇ 'ਚ ਲੋਕਾਂ ਦਾ ਭਲਾ ਨਹੀਂ ਹੋਣਾ। ਇਹ ਵਿਦੇਸ਼ੀ ਨੀਤੀਆਂ ਜਿਹੜੀਆਂ ਵਾਸ਼ਿੰਗਟਨ ਤੋਂ ਆਉਂਦੀਆਂ, ਉਹੀ ਲਾਗੂ ਕਰਦੇ ਆ ਕੇਜਰੀਵਾਲ ਵੀ, ਭਗਵੰਤ ਮਾਨ ਵੀ, ਬੀਜੇਪੀ ਵੀ। ਤੇ ਲੋਕ ਜਿਹੜੇ ਆ ਥੱਲੇ, ਲੋਕਾਂ ਨੂੰ ਹੁਣ ਸਮਝ ਆ ਰਹੀ ਹੈ ਕਿ ਇਹ ਸਾਰੀਆਂ ਰਾਜਨੀਤਿਕ ਪਾਰਟੀਆਂ ਹੁਣ ਸਵਾਲ ਕਰਦੇ ਆ। ਲੋਕ ਇਹਨਾਂ ਦੇ ਸਵਾਲ ਕਰਦੇ ਜਦੋਂ ਪਿੰਡਾਂ 'ਚ ਆਉਂਦੇ ਐਮਐਲਏ ਮੰਤਰੀ ਪੁੱਛਦੇ ਆ, ਅੱਗੇ ਨਹੀਂ ਸੀ ਪੁੱਛਦੇ, ਹੁਣ ਲੋਕ ਸਵਾਲ ਕਰਦੇ ਆ ਕਿ ਰੁਜ਼ਗਾਰ ਦਓਗੇ, ਗਰੰਟੀਆਂ ਲੋਕਾਂ ਨੂੰ ਸਬਜ਼ ਬਾਗ ਚੋਣਾਂ 'ਚ ਦਿਖਾਉਂਦੇ ਆ।
ਇਹ ਮਾਨ ਸਾਹਿਬ ਕਹਿੰਦੇ ਵੀ ਮੇਰੀ ਦੇਣ ਆ, ਮੈਂ ਹੀ ਲੋਕਾਂ ਨੂੰ ਸਵਾਲ ਕਰਨ, ਇਹਨਾਂ ਨੂੰ ਸਵਾਲ ਕਰਨ ਵਾਸਤੇ ਲੋਕਾਂ ਨੂੰ ਜਾਗਰੂਕ ਕੀਤਾ ਵੀ ਜਿਹੜਾ ਆਉਂਦਾ ਸਵਾਲ ਪੁੱਛੋ।
ਇਹ ਨਹੀਂ, ਇਹ ਐਸਕੇਐਮ ਨੇ ਕੀਤਾ। ਇਹ ਸੰਯੁਕਤ ਮੋਰਚੇ 'ਚ ਹਰ ਸਟੇਜ ਤੇ ਹਰ ਰੋਜ਼ ਹਰ ਬੁਲਾਰਾ ਇਹੀ ਕਹਿੰਦਾ ਸੀ ਇਹਨਾਂ ਨੂੰ, ਹਾਕਮਾਂ ਨੂੰ ਸਵਾਲ ਕਰੋ ਪਿੰਡਾਂ 'ਚ ਜਦੋਂ ਆਉਂਦੇ ਆ, ਘੇਰ ਕੇ ਪੁੱਛੋ ਪਰਨੇ ਪਾ ਕੇ ਵੀ ਦੱਸੋ ਸਾਡੇ ਲਈ ਤੁਸੀਂ ਕੀ ਕੀਤਾ। ਇਹ ਸ਼ਰਮਿੰਦੇ ਆ, ਕਈਆਂ ਪਿੰਡਾਂ 'ਚ ਵੜਦੇ ਹੀ ਨਹੀਂਗੇ। ਇਹ ਹੁਣ ਵੀ ਬਾਰ-ਬਾਰ ਰਹਿ ਰਹੇ ਆ, ਹੁਣ ਵੀ ਪਿੰਡਾਂ 'ਚ ਇਕੱਠ ਨਹੀਂ ਕਰਦੇ ਕਿਉਂਕਿ ਲੋਕ ਸਵਾਲ ਕਰਦੇ ਇਹਨਾਂ ਦੇ ਮੂੰਹ ਦੇ ਉੱਤੇ ਕਿ ਸਾਨੂੰ
ਚਲੋ ਪ੍ਰਧਾਨ ਜੀ, ਚਲੋ ਇਹ ਸਰਕਾਰ ਦੀ ਆਲੋਚਨਾ ਹੋ ਗਈ ਆ, ਪਰ ਜਿਸ ਤਰ੍ਹਾਂ ਹੁਣ ਪਤਾ ਲੱਗਾ ਵੀ ਤੇਰਾਂ ਤੋਂ ਦੂਜੀ ਤੁਹਾਡੀ ਕੁਝ ਜਥੇਬੰਦੀਆਂ ਵੱਲੋਂ ਆ, ਤੁਹਾਡਾ ਸਿਸਟਮ ਵੱਖਰਾ। ਜਦੋਂ ਸਾਡਾ ਮੰਤਵ ਵੇਖਿਆ ਕਿਸਾਨੀ ਹਿੱਤ, ਮਜ਼ਦੂਰ ਹਿੱਤ, ਲੋਕ ਹਿੱਤ, ਤੇ ਅਸੀਂ ਸਰ ਜਿਸ ਤਰ੍ਹਾਂ ਪਹਿਲਾਂ ਇਕੱਠੇ ਹੋ ਕੇ ਹੰਭਲਾ ਮਾਰਿਆ ਤੇ ਕੇਂਦਰ ਸਰਕਾਰ ਨੂੰ ਝੁਕਣਾ ਪਿਆ, ਇਹਨੂੰ ਤੁਸੀਂ ਕੀ ਸਮਝਦੇ? ਇਹ ਸਰਕਾਰ ਦੀ ਕੋਈ ਨੀਤੀ ਆ ਕਿ ਇਦਾਂ ਜਥੇਬੰਦੀਆਂ ਨੂੰ ਆਪ ਵਿੱਚ ਦੋਫਾੜ ਕਰੋ, ਕਿਸਾਨਾਂ ਨੂੰ ਦੋਫਾੜ ਕਰੋ ਤੇ ਇਹਨਾਂ ਦੀ ਜਿਹੜੀ ਸ਼ਕਤੀ ਵੰਡੀ ਜਾਵੇ?
ਨਹੀਂ। ਐਸਕੇਐਮ ਨੇ ਹੁਣ ਵੀ ਪੰਜ ਮੈਂਬਰੀ ਕਮੇਟੀ ਬਣਾਈ ਹੈ। ਹੁਣ ਵੀ ਸਾਡਾ ਹੈਗਾ ਵਾ ਕਿ ਰਲ ਕੇ ਜਿਹੜੀਆਂ ਐਸਕੇਐਮ ਤੋਂ ਬਾਹਰ ਜਥੇਬੰਦੀਆਂ ਨੇ ਉਹ ਇਹਦੇ ਚ ਆਉਣ, ਐਸਕੇਐਮ ਦਾ ਹਿੱਸਾ ਬਣਨ ਜਿਸ ਤਰ੍ਹਾਂ ਪਹਿਲਾਂ ਬਣੀਆਂ ਸੀ।
ਸਾਰਿਆਂ ਨੂੰ ਅਸੀਂ ਸੱਦਾ ਦਿੱਤਾ ਐਸਕੇਐਮ ਵੱਲੋਂ। ਇਹ ਨਹੀਂ ਕਿ ਮਤਲਬ ਉਹਨਾਂ ਨਾਲ ਤਾਲਮੇਲ ਨਹੀਂ ਹੈਗਾ, ਤਾਲਮੇਲ ਵੀ ਹੈਗਾ, ਪਰ ਉਹਨਾਂ ਦੀ ਆਪਣੀ ਸੋਚ ਹੈ, ਉਹ ਗੈਰ ਰਾਜਨੀਤੀ ਮੰਨਦੇ, ਇਹ ਐਸਕੇਐਮ ਨੂੰ ਰਾਜਨੀਤੀ ਸਮਝਦੇ ਜਾਂ ਕੀ ਸਮਝਦੇ, ਇਹਨਾਂ ਦੀ ਸਮਝ ਹੈ, ਇਹ ਉਹਨਾਂ ਦਾ ਮੈਟਰ ਹੈ। ਅਸੀਂ ਆਪਣੇ ਐਸਕੇਐਮ ਵੱਲੋਂ ਸਾਰੇ ਜਿਹੜੇ ਸਾਡੇ ਵੱਡੇ ਆਗੂ ਹੈ, ਸਾਡਾ ਹਰਦੀਪ ਸਿੰਘ ਸੰਧੂ ਹੈ ਜਾਂ ਆਪਣਾ ਰਾਜੇਵਾਲ ਸਾਹਿਬ ਨੇ, ਦਰਸ਼ਨਪਾਲ ਹੈ ਜਾਂ ਹੋਰ ਜਿੰਨੇ ਵੀ ਆਗੂ ਮੇਨ ਨੇ, ਸਾਰਿਆਂ ਨੇ ਇੱਕ ਟੀਮ ਬਣੀ ਹੋਈ ਹੈ ਤੇ ਉਹਦੇ 'ਚ ਇਹਨਾਂ ਨੂੰ ਸੱਦਾ ਪੱਤਰ ਵੀ ਦਿੱਤਾ ਜਾਂਦਾ ਕਿ ਉਹ ਹਿੱਸਾ ਬਣੋ।
ਕਿਉਂਕਿ ਤੁਸੀਂ ਇਹ ਛੱਡ ਦਿਓ ਵੀ ਤੁਸੀਂ ਕਿਸਾਨ ਆਗੂ, ਜੇ ਤੁਸੀਂ ਇੱਕ ਆਮ ਕਿਸਾਨ ਦੀ ਸੋਚ ਸੋਚੋ, ਆਮ ਕਿਸਾਨ ਇਹ ਸੋਚਦਾ ਵਾ, ਉਹਨੂੰ ਇਹ ਨਹੀਂ ਮਤਲਬ ਵੀ ਜਥੇਬੰਦੀ ਕਿਹੜੀ, ਉਹਨਾਂ ਨੂੰ ਇਹ ਵੀ ਸਾਡੇ ਹੱਕ ਮਿਲਣ, ਸਾਡੀਆਂ ਜਿਹੜੀਆਂ ਕਾਨੂੰਨ ਰੱਦ ਹੋਏ ਨੇ, ਐਮਐਸਪੀ ਮਿਲੇ, ਸਾਰਾ ਕੁਝ, ਤੇ ਜੇ ਸਾਰੇ ਇਕੱਠੇ ਹੋ ਕੇ ਹੰਬਲਾ ਮਾਰਨ ਤੇ ਇਹਦੇ ਨਾਲ ਜਿਹੜਾ ਵਾ ਸਰਕਾਰ ਇਹਨਾਂ ਗੱਲਾਂ ਨੂੰ ਛੇਤੀ ਨਹੀਂ ਮੰਨੂਗੀ।
ਮੈਂ ਪਹਿਲਾਂ ਹੀ ਬੋਲ ਚੁੱਕਾ, ਦੱਸ ਚੁੱਕਾ ਵਾਂ ਕਿ ਐਸਕੇਐਮ ਨੇ ਇਹਨਾਂ ਨਾਲ ਵੀ ਤਾਲਮੇਲ ਕੀਤਾ, ਪਰ ਉਹ ਆਪਣੀ ਅੜੀ ਤੇ ਆ ਕਿ ਅਸੀਂ ਦਿੱਲੀ ਜਾਣਾ, ਅਸੀਂ ਦਿੱਲੀ ਜਾਣਾ। ਪਹਿਲਾਂ ਰਾਜੇਵਾਲ ਸਾਹਿਬ ਦਾ ਪ੍ਰੋਗਰਾਮ ਸੀ, ਉਹਨਾਂ ਨਾਲ ਤਾਲਮੇਲ ਕੀਤਾ, ਪੰਜ ਮੈਂਬਰੀ ਕਮੇਟੀ ਬਣੀ, ਫੈਸਲਾ ਹੋਇਆ, ਫਿਰ ਉਹ ਐਸਕੇਐਮ ਦਾ ਹਿੱਸਾ ਬਣੇ ਕਿ ਅਸੀਂ ਜਿਹੜਾ ਉਹ ਨਹੀਂ ਪਾਣੀਆਂ ਦਾ ਲਾਵਾਂਗੇ, ਅਸੀਂ ਇੱਥੇ ਅੰਮ੍ਰਿਤਸਰ 'ਚ ਤੁਹਾਡੇ ਨਾਲ ਆਵਾਂਗੇ ਤੇ ਫਿਰ ਬੈਠ ਕੇ ਜਿਹੜੀ ਆ ਉਹ ਲੁਧਿਆਣੇ ਸੀਪੀਐਮ ਦੇ ਦਫ਼ਤਰ ਦੇ ਵਿੱਚ ਮੀਟਿੰਗ ਕਰਕੇ ਤੇ ਉਹ ਸਾਡਾ ਹਿੱਸਾ ਬਣੇ ਆ, ਹੁਣ ਸਾਡੇ ਨਾਲ ਚੱਲ ਰਿਹਾ, ਐਸਕੇਐਮ ਦਾ ਹਿੱਸਾ ਬਣੇ ਆ ਰਾਜੇਵਾਲ ਸਾਹਿਬ। ਜਿੰਨੀਆਂ ਵੀ ਉਹਦੇ ਨਾਲ ਹੋਰ ਜਥੇਬੰਦੀਆਂ ਸੀ, ਕਵਲਪ੍ਰੀਤ ਪੰਨੂ ਸੀ ਜਾਂ ਹਰਜਿੰਦਰ ਟਾਂਡਾ ਸੀ ਜਾਂ ਪ੍ਰੇਮ ਸਿੰਘ ਪੰਗੂ ਸੀ, ਇਹ ਸਾਰੇ ਸਾਡਾ ਜਥੇਬੰਦੀ ਦਾ ਹਿੱਸਾ ਬਣੇ ਆ, ਐਸਕੇਐਮ ਦਾ ਹਿੱਸੇ 'ਚ ਆ ਗਏ, ਇਹ ਸਾਰੇ ਰਲ ਕੇ ਚੱਲ ਰਹੇ ਆ। ਸਿਰਫ ਥੋੜ੍ਹੀਆਂ ਜਿਹੀਆਂ ਜਥੇਬੰਦੀਆਂ ਜਿਹੜੀਆਂ ਉਹ ਦਿੱਲੀ ਦਾ ਸੱਦਾ ਪੱਤਰ ਹੈ।
ਦਰਸ਼ਕੋ, ਅਸੀਂ ਗੱਲ ਕਰ ਰਹੇ ਸੀ ਧਨਵੰਤ ਸਿੰਘ ਖਤਰਾਏ ਕਲਾਂ, ਇਹ ਜਨਰਲ ਸਕੱਤਰ ਨੇ ਕਿਰਤੀ ਕਿਸਾਨ ਯੂਨੀਅਨ ਪੰਜਾਬ ਦੇ। ਉਹਨਾਂ ਦੱਸਿਆ ਕਿ ਅਸੀਂ ਇਸ ਜਿਹੜੇ ਜਥੇਬੰਦੀਆਂ ਸਾਡੇ ਵਿੱਚੋਂ ਵੱਖ ਹੋ ਕੇ ਵੀ ਆਪਣੇ ਪ੍ਰੋਗਰਾਮ ਦੇ ਰਹੀਆਂ ਨੇ, ਉਹਨਾਂ ਨਾਲ ਸੰਪਰਕ ਕਰਕੇ ਇੱਕ ਮੁੱਠ ਹੋ ਕੇ ਪਹਿਲਾਂ ਵਾਂਗ ਵੱਡਾ ਅੰਦੋਲਨ ਸ਼ੁਰੂ ਕਰਾਂਗੇ।
ਹੈਲੋ, ਹਾਂ, ਮੈਂ ਨਾ ਪ੍ਰੈਸ ਕਾਨਫਰੰਸ ਕਰਨੀ, ਦੋ ਮਿੰਟ ਫੜ ਕੇ।
ਆਉਣ ਵਾਲੇ ਸਮੇਂ 'ਚ ਕਿਸਾਨਾਂ ਮਜ਼ਦੂਰਾਂ ਦੀਆਂ ਜੋ ਵੀ ਹੱਕੀ ਮੰਗਾਂ ਨੇ, ਉਹਨਾਂ ਦੀ ਪੂਰਤੀ ਲਈ ਹਰ ਲੜਾਈ ਲੜਦੇ ਰਵਾਂਗੇ।